ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਜਸਪ੍ਰੀਤ ਸਿੰਘ, ਅਟਾਰਨੀ ਐਟ ਲਾਅ। ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਹੁਣੇ-ਹੁਣੇ ਖਡੂਰ ਸਾਹਿਬ ਪਾਰਲੀਮੈਂਟਰੀ ਕੰਸਟੀਚੁਐਂਸੀ ਤੋਂ ਜਿੱਤੇ ਨੇ ਤੇ ਉਹਨਾਂ ਦੀ ਜਿਹੜੀ ਜਿੱਤ ਹੈ ਉਹ ਲੈਂਡਸਲਾਈਡ ਵਿਕਟਰੀ ਹੋਈ ਆ। ਇੰਡੀਪੈਂਡੈਂਟ ਕੈਂਡੀਡੇਟ ਸੀਗੇ ਤੇ ਜੇਲ੍ਹ ਦੇ ਵਿੱਚੋਂ ਹੀ ਉਹਨਾਂ ਨੇ ਇਲੈਕਸ਼ਨ ਲੜੀ ਤੇ ਉਹਨਾਂ ਦਾ ਜਿਹੜਾ ਰਿਹਾਈ ਦਾ ਮਸਲਾ ਹੈਗਾ, ਉਹ ਅਸੀਂ ਅਮਰੀਕਨ ਗਵਰਨਮੈਂਟ ਨਾਲ ਟੇਕ ਅਪ ਕੀਤਾ। ਅਮਰੀਕਾ ਦੇ ਜਿਹੜੇ ਵੇਰੀਅਸ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਨੂੰ ਅਸੀਂ ਰੈਪਰੈਜ਼ੈਂਟ ਕਰਦੇ ਹਾਂ ਇਮੀਗ੍ਰੇਸ਼ਨ ਦੇ ਮੈਟਰਸ ਦੇ ਵਿੱਚ ਪਹਿਲਾਂ ਹੀ। ਉਹਨਾਂ ਦੇ ਕਹਿਣ ਤੇ, ਅਮਰੀਕਾ ਦੀਆਂ ਸਿੱਖ ਸੰਗਤਾਂ ਦੇ ਕਹਿਣ ਤੇ, ਸਾਡਾ ਆਪਣਾ ਲੰਬਾ ਚੌੜਾ ਅਮਰੀਕਾ ਦੇ ਵਿੱਚ ਕਲਾਇੰਟ ਬੇਸ ਹੈ। ਇਸ ਟਾਈਮ ਤੇ ਅਸੀਂ ਤਕਰੀਬਨ 6500 ਤੋਂ ਉੱਤੇ ਕਲਾਇੰਟਾਂ ਦੇ ਕੇਸ ਸਾਡੇ ਕੋਲ ਚੱਲ ਰਹੇ ਨੇ ਤੇ ਤਕਰੀਬਨ ਪਿਛਲੇ 25 ਸਾਲਾਂ ਦੇ ਵਿੱਚ 8000 ਤੋਂ ਉੱਪਰ ਸਾਡਾ ਇੱਥੇ ਜਿਹੜੇ ਹੈਗੇ ਨੇ ਉਹ ਕੇਸ ਪਾਸ ਹੋਏ ਨੇ। ਸੋ ਉਹਨਾਂ ਦੇ ਵਿੱਚੋਂ ਬਹੁਤ ਜ਼ਿਆਦਾ ਲੋਕਾਂ ਦੀ ਓਵਰਵੈਲਮਿੰਗ ਮੈਨੂੰ ਡਿਮਾਂਡ ਸੀਗੀ ਕਿ ਤੁਸੀਂ ਅਮਰੀਕਨ ਲੀਡਰਸ਼ਿਪ ਦੇ ਨਾਲ ਇਹ ਮਸਲਾ ਟੇਕ ਅਪ ਕਰੋ ਤੇ ਉਹਨਾਂ ਦੇ ਕਹਿਣ ਤੇ ਸਾਰਿਆਂ ਦੇ ਮੈਂ ਜਿਹੜਾ ਹੈਗਾ ਉਹ ਇਹ ਮਸਲਾ ਅਮਰੀਕਨ ਗਵਰਨਮੈਂਟ ਨਾਲ, ਅਮਰੀਕਾ ਦੇ ਲੀਡਰ ਨਾਲ ਟੇਕ ਅਪ ਕੀਤਾ। ਜਿਹੜੇ ਮੇਰੇ ਸੋਸ਼ਲ ਮੀਡੀਆ ਅਕਾਊਂਟਸ ਦੇਖਦੇ ਨੇ, ਸਾਰਿਆਂ ਨੂੰ ਪਤਾ ਹੀ ਆ ਕਿ ਮੈਂ ਅਕਸਰ ਅਮਰੀਕਾ ਦੇ ਲੀਡਰਸ ਨੂੰ ਮਿਲਦਾ ਰਹਿੰਦਾ ਤੇ ਉਹਨਾਂ ਨੂੰ ਮਿਲ ਕੇ ਜਿਹੜੇ ਇਮੀਗ੍ਰੇਸ਼ਨ ਦੇ ਇਸ਼ੂਜ਼ ਹੁੰਦੇ ਨੇ ਜਾਂ ਸਾਡੇ ਜਿਹੜੇ ਅਮਰੀਕਾ ਦੇ ਵਿੱਚ ਹੇਟ ਕ੍ਰਾਈਮ ਵਗੈਰਾ ਜਾਂ ਇਸ ਕਿਸਮ ਦੇ ਇਸ਼ੂਜ਼ ਨੇ, ਉਹ ਮੈਂ ਰੇਜ਼ ਕਰਦਾ। ਪਹਿਲੀ ਵਾਰੀ ਆ ਕਿ ਮੈਂ ਇਹ ਮਸਲਾ ਜਿਹੜਾ ਹੈਗਾ ਉਹ ਜਿਹਦਾ ਸੰਬੰਧ ਇੰਡੀਆ ਨਾਲ ਆ, ਉਹ ਮੈਂ ਉਹਨਾਂ ਦੇ ਨਾਲ ਟੇਕ ਅਪ ਕਰ ਰਿਹਾ। ਇਸ ਸਿਲਸਿਲੇ ਦੇ ਵਿੱਚ ਅਮਰੀਕਾ ਦੇ ਜਿਹੜੇ ਆਨਰੇਬਲ ਵਾਈਸ ਪ੍ਰੈਜ਼ੀਡੈਂਟ ਨੇ ਕਮਲਾ ਹੈਰਿਸ, ਉਹਨਾਂ ਨਾਲ ਮੇਰੀ ਗੱਲ ਹੋਈ ਆ, ਉਹਨਾਂ ਦੇ ਆਫਿਸ ਨਾਲ ਕਮਿਊਨੀਕੇਸ਼ਨ ਵੀ ਹੋਇਆ ਤੇ ਸ਼ੀ ਵਾਜ਼ ਵੈਰੀ ਕਾਈਂਡ ਕਿ ਉਹਨਾਂ ਨੇ ਇਸ ਤੇ ਆਪਣਾ ਧਿਆਨ ਦਿੱਤਾ ਹੈ ਤੇ ਮੈਨੂੰ ਉਹ ਪਹਿਲਾਂ ਵੀ ਬੜੀ ਚੰਗੀ ਤਰ੍ਹਾਂ ਜਾਣਦੇ ਨੇ, ਮੇਰੇ ਉਹਨਾਂ ਨਾਲ ਬੜੇ ਚੰਗੇ ਤਾਲੁਕਾਤ ਨੇ ਤੇ ਅੱਗੇ ਵੀ ਮੈਂ ਉਹਨਾਂ ਨੂੰ ਆ 2-3 ਮਹੀਨਿਆਂ 'ਚ ਹੀ ਦੋ ਵਾਰੀ ਮਿਲ ਚੁੱਕਾ, ਪਰ ਉਹਦੇ 'ਚ ਮੈਂ ਤਕਰੀਬਨ ਜਿਹੜੇ ਇਮੀਗ੍ਰੇਸ਼ਨ ਦੇ ਇਸ਼ੂਜ਼ ਵਗੈਰਾ ਸੀ ਉਹ ਉਹਨਾਂ ਨਾਲ ਗੱਲਬਾਤ ਕੀਤੀ। ਐਤਕੀ ਮੈਂ ਉਹਨਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਨੇ ਮੈਨੂੰ ਉਹਨਾਂ ਦੇ ਆਫਿਸ ਦੇ ਵਿੱਚ ਆਉਣ ਦਾ ਟਾਈਮ ਦਿੱਤਾ ਜੀ। ਇਹ ਆ ਜੂਨ 11, ਟਿਊਜ਼ਡੇ, ਉਦਣ ਮੇਰੀ ਮੁਲਾਕਾਤ ਹੋਣੀ ਆ ਉਹਨਾਂ ਦੇ ਆਫਿਸ ਦੇ ਵਿੱਚ ਉਹਨਾਂ ਦੇ ਜਿਹੜੇ ਸਟਾਫ ਦੇ ਨਾਲ, ਉਹਨੂੰ ਫੋਲੋ ਅਪ ਕਰਨ ਲਈ। ਤੇ ਮੈਡਮ ਨੇ ਉਹਨਾਂ ਨੂੰ ਇਨਸਟਰਕਟ ਕੀਤਾ ਕਿ ਇਹਦੇ ਤੇ ਜੋ ਵੀ ਲੋੜੀਂਦਾ ਕਾਰਵਾਈ ਆ ਉਹ ਕਰੋ ਤੇ ਉਹਨਾਂ ਨਾਲ ਮੇਰੀ ਗੱਲਬਾਤ ਹੋਊਗੀ। ਪਹਿਲਾਂ ਉਹ ਸੁਣਨਗੇ ਵੀ ਕੀ ਮਸਲਾ ਤੇ ਫਿਰ ਅੱਗੇ ਜਿਹੜੀ ਅਮਰੀਕਾ ਸਰਕਾਰ ਆ ਉਹਨੂੰ ਅਸੀਂ ਕਵਾਂਗੇ ਵੀ ਇਹ 'ਚ ਇੰਟਰਫੀਅਰ ਕਰੇ। ਇਹਦੇ ਨਾਲ ਨਾਲ 7 ਤਰੀਕ ਨੂੰ ਆ ਫਰਾਈਡੇ ਨੂੰ ਨਿਊ ਜਰਸੀ ਦੇ ਸੈਨੇਟਰ ਨੇ ਕੋਰੀ ਬੁੱਕਰ, ਜਿਹੜੇ ਕਿ ਉਹ ਵੀ ਮੇਰੇ ਬੜੇ ਮਿੱਤਰ ਨੇ, ਉਹਨਾਂ ਨਾਲ ਮੇਰੀ ਮੁਲਾਕਾਤ ਨਿਊ ਜਰਸੀ ਹੋਈ ਤੇ ਉਹਨਾਂ ਨਾਲ ਮੈਂ ਇਹ ਸਾਰਾ ਇਸ਼ੂ ਡਿਸਕਸ ਕੀਤਾ। ਉਹਨਾਂ ਨੂੰ ਮੈਂ ਇੱਕ ਰਿਟਨ ਲੈਟਰ, ਮੈਂ ਵਾਈਸ ਪ੍ਰੈਜ਼ੀਡੈਂਟ ਨੂੰ ਵੀ ਇੱਕ ਜਿਹੜਾ ਲਿਖਤੀ ਲੈਟਰ ਦਿੱਤਾ ਤੇ ਇਹਨਾਂ ਸੈਨੇਟਰਾਂ ਨੂੰ ਵੀ ਲਿਖਤੀ ਲੈਟਰ ਭੇਜੇ ਨੇ ਸਾਰੀ ਸਿਚੁਏਸ਼ਨ ਦੱਸ ਕੇ, ਤੇ ਉਹਨਾਂ ਨੇ ਵੀ ਇਹ ਮੈਟਰ ਜਿਹੜਾ ਉਹ ਟੇਕ ਅਪ ਕਰਨ ਦੀ ਜਿਹੜੀ ਆ ਉਹ ਗੱਲ ਕਹੀ ਆ।
Subscribe to One India channel and never miss an update.